ਫਿਲੌਰ ਦੇ ਨਜ਼ਦੀਕ ਪਿੰਡ ਛਿੱਛੂਵਾਲ ਵਿਖੇ ਖੜੇ ਇੱਕ ਸਵਾਰੀਆਂ ਉਤਾਰ ਰਹੇ ਟੈਂਪੂ ਨੂੰ ਟਰਾਲੇ ਨੇ ਮਾਰੀ ਟੱਕਰ, ਕਈ ਸਵਾਰੀਆਂ ਜ਼ਖਮੀ, ਇੱਕ ਔਰਤ ਦੀ ਹੋਈ ਦਰਦਨਾਕ ਮੌਤ। ਜੀ ਤੁਹਾਨੂੰ ਦੱਸੀਏ ਕਿ ਅੱਜ ਮਿਤੀ 16/3/2024 ਦਿਨ ਸ਼ਨੀਵਾਰ ਦੁਪਹਿਰੇ 12:30 ਵਜੇ ਦੇ ਕਰੀਬ ਫਿਲੌਰ ਤੋਂ ਝੰਡੀ ਪੀਰ ਨੂੰ ਜਾ ਰਹੇ ਸਵਾਰੀਆਂ ਨਾਲ ਭਰੇ ਟੈਂਪੂ ਨੂੰ ਇੱਕ ਬਜਰੀ ਨਾਲ ਭਰੇ ਹੋਏ ਟਰਾਲੇ ਨੇ ਟੱਕਰ ਮਾਰ ਦਿੱਤੀ। ਇਹ ਟੈਂਪੂ ਛਿਛੂਵਾਲ ਦੇ ਕੋਲ ਖੜਾ ਸੀ ਅਤੇ ਸਵਾਰੀਆਂ ਨੂੰ ਉਤਾਰ ਰਿਹਾ ਸੀ ਕਿ ਪਿੱਛੋਂ ਫਿਲੌਰ ਸਾਈਡ ਤੋਂ ਆ ਰਹੇ ਬਜਰੀ ਨਾਲ ਭਰੇ ਹੋਏ ਟਰਾਲੇ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟੈਂਪੂ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਇਸ ਜ਼ਬਰਦਸਤ ਟੱਕਰ ਵਿੱਚ 8 ਸਵਾਰੀਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ ਤੇ ਇੱਕ ਔਰਤ ਦੀ ਟਰਾਲੇ ਦੇ ਟਾਇਰ ਹੇਠਾਂ ਆਉਣ ਕਾਰਨ ਦਰਦਨਾਕ ਮੌਤ ਹੋ ਗਈ। ਇਹਨਾਂ ਜ਼ਖਮੀਆਂ ਨੂੰ ਸਥਾਨਕ ਲੋਕਾਂ ਨੇ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ, ਜਿੱਥੇ ਡਾਕਟਰ ਰੋਹਿਤ ਦੇ ਦੱਸਣ ਮੁਤਾਬਕ ਦੋ ਜ਼ਖਮੀਆਂ ਦੀ ਹਾਲਤ ਕਾਫੀ ਖਰਾਬ ਸੀ ਅਤੇ ਉਹਨਾਂ ਨੂੰ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਅਤੇ ਬਾਕੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ। ਮ੍ਰਿਤਕ ਔਰਤ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਪਾਈ। ਉਸ ਦੀ ਲਾਸ਼ ਨੂੰ ਸ਼ਨਾਖਤ ਵਾਸਤੇ ਫਿਲੌਰ ਦੇ ਸਿਵਲ ਹਸਪਤਾਲ ਦੀ ਮੋਰਚਰੀ ਹਸਪਤਾਲ ਰੱਖ ਦਿੱਤਾ। ਥਾਣਾ ਫਿਲੌਰ ਦੇ ਏਐਸਆਈ ਵਿਜੇ ਕੁਮਾਰ ਸਮੇਤ ਪੁਲਿਸ ਪਾਰਟੀ ਘਟਨਾ ਸਥਲ ਤੇ ਪੁੱਜੇ। ਉਹਨਾਂ ਦੇ ਦੱਸਣ ਮੁਤਾਬਕ ਟਰਾਲੇ ਦਾ ਡਰਾਈਵਰ ਮੌਕੇ ਤੋਂ ਭੱਜ ਨਿਕਲਿਆ ਅਤੇ ਟਰਾਲੇ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਨਾਂ ਜ਼ਖਮੀਆਂ ਦਾ ਹਾਲਚਾਲ ਪੁੱਛਣ ਲਈ ਐਜੂਕੇਸ਼ਨ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਵੀ ਮੌਕੇ ਤੇ ਪੁੱਜੇ ਅਤੇ ਜ਼ਖਮੀਆਂ ਦਾ ਹਾਲਚਾਲ ਪੁੱਛਿਆ।
ਸਰ, ਜਿਹੜਾ ਇੱਕ ਛਿਛੂਵਾਲ ਦੇ ਕੋਲ ਐਕਸੀਡੈਂਟ ਹੋਇਆ, ਰੋਡ ਐਕਸੀਡੈਂਟ, ਕਾਹਦਾ ਕਾਹਦਾ ਹੋਇਆ ਸਰ? ਕਿੰਨੀ ਕੋ ਕੈਜੂਅਲਟੀ ਹੋਈ ਆ, ਕਿੰਨੇ ਬੰਦੇ ਇੰਜਰਡ ਹੋਏ ਸਰ?
ਇੱਕ ਘੋੜਾ ਟਰਾਲਾ ਆ ਜਿਹੜਾ ਫਿਲੌਰ ਤੋਂ ਨਵਾਂ ਸ਼ਹਿਰ ਜਾ ਰਿਹਾ ਸੀ ਜਿਹਦੇ ਚਾਲਕ ਨੇ ਪਿੰਡ ਛਿਛੂਵਾਲ ਖੜੇ ਟੈਂਪੂ ਦੇ ਵਿੱਚ ਬੜੀ ਤੇਜ਼ ਤੇ ਲਾਪਰਵਾਹੀ ਦੇ ਨਾਲ ਲਿਆ ਕੇ ਮਾਰਿਆ।
ਜੀ। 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 ਜੀ।
ਜਿਹਦੇ ਟੈਂਪੂ ਦੇ ਵਿੱਚ ਟੋਟਲ 8 ਸਵਾਰੀਆਂ ਸੀਗੀਆਂ ਸਮੇਤ ਡਰਾਈਵਰ।
ਫਿਲੌਰ ਤੋਂ ਮਨੀਸ਼ ਭਾਰਗਵ ਦੀ P NEWS 13 TV ਲਈ ਵਿਸ਼ੇਸ਼ ਰਿਪੋਰਟ।
ਜਿਹਦੇ ਵਿੱਚੋਂ ਇੱਕ ਲੇਡੀ ਜਿਹੜੀ ਆ, ਉਹ ਟੈਂਪੂ ਪਲਟਣ ਨਾਲ ਤੇ ਉਹ ਟਰੱਕ ਦੇ ਟਾਇਰ ਦੇ ਥੱਲੇ ਆ ਗਈ।
ਓਏ ਹੋਏ।
ਉਹਦੀ ਮੌਕੇ ਤੇ ਮੌਤ ਹੋ ਗਈ ਆ।
ਜੀ।
ਬਾਕੀ ਜਿਹੜੇ 7 ਜਣੇ ਆ, ਉਹ ਇੰਜਰਡ ਆ, ਜਿਨ੍ਹਾਂ ਵਿੱਚੋਂ 4-5 ਜਣੇ ਇੰਜਰਡ ਜਿਹੜੇ ਉਹ ਰੈਫਰ ਕਰ ਚੁੱਕੇ ਆ, ਬਾਕੀ ਸਿਵਲ ਹਸਪਤਾਲ ਫਿਲੌਰ ਦਾਖਲ ਹੈ।
ਇਹਨਾਂ ਦੀ ਪਹਿਚਾਣ ਹੋ ਗਈ ਸਰ, ਇੰਜਰਡ ਕਿੱਥੇ ਕਿੱਥੇ ਦੇ ਆ?
ਸੱਤਾਂ ਜਣਿਆਂ ਦੀ ਪਛਾਣ ਹੋ ਗਈ ਆ।
ਠੀਕ ਹੈ ਜੀ।
ਜਿਹਦੀ ਡੈਥ ਹੋਈ ਆ, ਉਹਦੀ ਹਜੇ ਪਹਿਚਾਣ ਨਹੀਂ ਹੋਈ।
ਠੀਕ ਹੈ।
ਲੇਡੀ ਦੀ।
ਠੀਕ ਹੈ ਜੀ। ਤੇ ਸਰ, ਉਹ ਜਿਹੜਾ ਡਰਾਈਵਰ ਸੀ ਘੋੜੇ ਦਾ?
ਡਰਾਈਵਰ ਜਿਹੜਾ ਉਹ ਆਪਾਂ ਟਰੱਕ ਛੱਡ ਕੇ ਭੱਜ ਗਿਆ ਮੌਕੇ ਤੋਂ। ਟਰੱਕ ਜਿਹੜਾ ਉਹ ਆਪਾਂ ਕਬਜ਼ੇ 'ਚ ਲੈ ਲਿਆ, ਅਗਲੇਰੀ ਕਾਰਵਾਈ ਚਾਲੂ ਹੈ।
ਹਾਂਜੀ, ਸਾਡੇ ਕੋਲ ਇੱਕ ਮਾਸ ਕੈਜੁਅਲਿਟੀ ਆਈ ਆ, ਚੀਚੋਵਾਲ ਕੋਲ ਐਕਸੀਡੈਂਟ ਹੋਇਆ ਕੋਈ, ਤੇ ਉਹਨਾਂ ਵਿੱਚੋਂ 8 ਪੇਸ਼ੈਂਟ ਆਏ ਸਾਡੇ ਕੋਲ, ਜਿਹਦੇ ਵਿੱਚੋਂ ਇੱਕ ਬਰੋਡ ਡੈਡ ਸੀਗਾ ਪੇਸ਼ੈਂਟ, ਕੋਈ ਲੇਡੀ ਸੀਗੀ 45 ਇਅਰ ਦੀ। ਬਾਕੀ ਪੇਸ਼ੈਂਟ ਵੀ ਕੰਡੀਸ਼ਨ ਖਰਾਬ, ਮਤਲਬ ਸਾਰਿਆਂ ਦੀ ਸਿੱਕ ਆ।
ਤੇ ਸਰ, ਕਿੰਨੇ ਕੁ ਇੰਜਰਡ ਆ? ਉਹਨਾਂ ਰੈਫਰ ਵੀ ਕੀਤਾ ਕਿਸੇ ਨੇ?
ਹਾਂਜੀ, ਉਹਨਾਂ ਵਿੱਚੋਂ ਦੋ ਪੇਸ਼ੈਂਟ ਰੈਫਰ ਕੀਤੇ ਆ, ਉਹਨਾਂ ਦੇ ਕ੍ਰਸ਼ ਇੰਜਰੀ ਸੀਗੀ ਬਾਂਹ ਤੇ।
ਅੱਛਾ ਜੀ।
ਤੇ ਇੱਕ ਦੇ ਲੱਤ ਤੇ ਸੀਗੀ ਪੂਰੀ ਕ੍ਰਸ਼ ਇੰਜਰੀ।
ਤੇ ਬਾਕੀ ਸਰ ਪੇਸ਼ੈਂਟ?
ਬਾਕੀ ਹਜੇ ਜਨਰਲ ਕੰਡੀਸ਼ਨ ਉਹਨਾਂ ਦੀ ਠੀਕ ਆ, ਬਾਕੀ ਦੇ ਠੀਕ ਆ, ਬਾਕੀ ਇੱਥੇ ਐਡਮਿਟ ਕੀਤੇ ਹੋਏ ਸਾਰੇ।
ਇੱਥੇ ਇਲਾਜ ਚੱਲ ਰਿਹਾ ਸਾਰਿਆਂ
ਹਾਂਜੀ, ਚੱਲ ਰਿਹਾ ਉਹਨਾਂ ਦਾ, ਸਾਰਿਆਂ ਦਾ ਹੋ ਗਿਆ ਇਲਾਜ।
ਦਾ? ਸਰ, ਸਾਰੇ ਆਇਡੈਂਟੀਫਾਈ ਹੋ ਗਏ?
ਹਾਂਜੀ, ਬਸ ਇੱਕ ਅਨਨੋਨ ਜਿਹੜੀ ਫੀਮੇਲ ਆ, ਉਹ ਆਇਡੈਂਟੀਫਾਈ ਨਹੀਂ ਹੋ ਸਕੀ ਹਜੇ, ਜਿਹੜੀ ਬ੍ਰੌਡ ਡੈਡ ਆ।
ਠੀਕ।